ਇਤਿਹਾਸ ਸਾਨੂੰ ਇਹ ਮਹਿਸੂਸ ਕਰਾਉਂਦਾ ਹੈ ਕਿ ਖਾਲਸਾ ਪੰਥ ਸ਼ਸਤਰ ਅਤੇ ਸ਼ਾਸਤਰ ਦੀ ਦ੍ਰਿਸ਼ਟੀ ਤੋਂ ਨਿਰੰਤਰ ਕਾਰਜਸ਼ੀਲ ਹੈ। ਨਿਹੰਗ ਸਿੰਘਾਂ ਦੀ ਸ਼ੈਲੀ ਪਰੰਪਰਾ, ਉਹਨਾਂ ਦੀ ਵੇਸ਼ਭੂਸ਼ਾ, ਸ਼ਸਤਰਧਾਰੀ ਹੋਣਾ ਅਤੇ ਘੋੜਸਵਾਰੀ ਕਰਨਾ, ਬਾਣੀ ਬਾਣੇ ਦੇ ਧਾਰਨੀ ਹੋਣਾ ਅਜਿਹੇ ਸੂਤਰ ਹਨ ਜਿਹੜੇ ਇਹਨਾਂ ਦੀ ਪਹਿਚਾਣ ਨੂੰ ਵੱਖਰਾ, ਨਿਵੇਕਲਾ ਅਤੇ ਮਹੱਤਵਪੂਰਨ ਬਣਾਉਂਦੇ ਹਨ। ਯੁੱਧ ਕਲਾ ਨਾਲ ਜੁੜੇ ਨਿਹੰਗ ਸਿੰਘਾਂ ਦੀ ਵੱਖਰੀ ਜੰਗ ਸ਼ੈਲੀ ਤਿਆਰ ਕੀਤੀ ਗਈ ਸੀ। ਇਹ ਸ਼ੈਲੀ ਬੋਲੀ ਨਿਹੰਗ ਸਿੰਘਾਂ ਵਿੱਚ ਆਮ ਪ੍ਰਚਲਿਤ ਸੀ। ਉਦਾਹਰਨ ਵਜੋਂ ਛੋਲਿਆਂ ਨੂੰ ਬਦਾਮਾਂ ਦੇ ਸਮਰੂਪ ਮੰਨਿਆ ਜਾਂਦਾ ਸੀਗਾ। ਦਿਨ ਨੂੰ ਪ੍ਰਕਾਸ਼ ਸਿੰਘ, ਇੱਕ ਨੂੰ ਸਵਾ ਲੱਖ, ਰੋਟੀ ਨੂੰ ਪ੍ਰਸ਼ਾਦਾ, ਦੁੱਧ ਨੂੰ ਸਮੁੰਦਰ, ਮੱਛੀ ਨੂੰ ਜਲ ਤੋਰੀ, ਜਨੇਊ ਨੂੰ ਜੂਆਂ ਦੀ ਪੀਂਘ ਕਿਹਾ ਜਾਂਦਾ ਸੀ। ਅਜਿਹੀ ਸ਼ੈਲੀ ਨੂੰ ਨਿਹੰਗ ਸਿੰਘਾਂ ਦੇ ਬੋਲੇ ਕਿਹਾ ਜਾਂਦਾ ਹੈ। ਇਹ ਆਮ ਗੱਲਬਾਤ ਦੁਸ਼ਮਣ ਜਮਾਤ ਨੂੰ ਭੁਲੇਖਾ ਪਾ ਦਿੰਦੀ ਸੀ। ਦੁਸ਼ਮਣ ਫੌਜਾਂ ਵਿੱਚ ਖੌਫ ਪੈਦਾ ਹੋ ਜਾਂਦਾ ਸੀਗਾ। ਦੁਸ਼ਮਣ ਦੇ ਹੌਸਲੇ ਪਸਤ ਕਰਨ ਦੇ ਲਈ ਇਹ ਬੋਲੇ ਹਥਿਆਰ ਦਾ ਕਾਰਜ ਕਰਦੇ ਸਨ। ਗੁਰੂ ਦੀਆਂ ਲਾਡਲੀਆਂ ਫੌਜਾਂ ਦੀ ਹਰ ਪਾਸੇ ਦਹਿਸ਼ਤ ਹੁੰਦੀ ਸੀ, ਵੱਖਰੀ ਪਹਿਚਾਣ ਹੁੰਦੀ ਸੀ। ਭਾਈਚਾਰੇ ਦੇ ਲੋਕ ਸਤਿਕਾਰ ਕਰਦੇ ਸਨ। ਨਿਹੰਗ ਸਿੰਘਾਂ ਦੇ ਗੜਗੱਜ ਬੋਲਿਆਂ ਦਾ ਬੇਅੰਤ ਖਜ਼ਾਨਾ ਹੈ। ਅਗਲੇ ਭਾਗ ਦੇ ਵਿੱਚ ਹੋਰ ਵੀ ਵਿਸਥਾਰ ਦੇ ਵਿੱਚ ਤੁਹਾਡੇ ਨਾਲ ਬਿਆਨ ਕਰਾਂਗੇ। ਅਗਰ ਤੁਸੀਂ ਇਸ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਸੀਂ YouTube ਤੇ S T V Surrey Paul Waraich show ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਦਾ ਸਾਈਨ we on ਕਰ ਲਓ ਤਾਂ ਕਿ ਜਿਹੜੀ ਵੀ ਨਵੀਂ ਵੀਡੀਓ ਅਸੀਂ ਪਾਈਏ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਧੰਨਵਾਦ।